ਸਾਰੀਆਂ ਸੰਗਤਾਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਸੀਂ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਿਹੜਾ ਜਨਮ ਦਿਹਾੜਾ ਸ੍ਰੀ ਗੁਰੂ ਰਵਿਦਾਸ ਮੰਦਿਰ ਭੰਡਾਰੀ ਗੇਟ ਵਿਖੇ ਮਨਾ ਰਹੇ ਹਾਂ। ਡਾਕਟਰ ਭੀਮ ਰਾਓ ਜੀ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਹੋਇਆ ਤੇ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਉਹ ਅਕਾਲ ਚਲਾਣਾ ਕਰ ਗਏ ਸਨ। ਡਾਕਟਰ ਭੀਮ ਰਾਓ ਅੰਬੇਦਕਰ ਜੀ ਚੌਦਾਂ ਭੈਣ ਭਰਾ ਸਨ। ਸਭ ਤੋਂ ਛੋਟੇ ਡਾਕਟਰ ਭੀਮ ਰਾਓ ਅੰਬੇਦਕਰ ਸਨ। ਇਹਨਾਂ ਨੂੰ ਬਾਲ ਅਵਸਥਾ ਦੇ ਵਿੱਚ ਜਦੋਂ ਸਕੂਲ ਭੇਜਿਆ ਗਿਆ, ਸਕੂਲ ਦੇ ਵਿੱਚ ਵੇਖਿਆ ਕਿ ਉੱਥੇ ਗਰੀਬ ਲੋਕਾਂ ਦੇ ਨਾਲ ਬਹੁਤ ਵਿਤਕਰਾ ਹੋ ਰਿਹਾ ਹੈ। ਇਹਨਾਂ ਨੂੰ ਸਭ ਤੋਂ ਪਿੱਛੇ ਬਿਠਾਇਆ ਜਾਂਦਾ ਸੀ। ਇੱਥੋਂ ਤੱਕ ਕਿ ਇਹਨਾਂ ਨੂੰ ਬੋਰੀ ਜਾਂ ਟਾਟ ਬੈਠਣ ਲਈ ਘਰੋਂ ਲਿਆਂਦਾ ਜਾਂਦਾ ਸੀ। ਜਦੋਂ ਕਿਤੇ ਪਿਆਸ ਪਿਊਸ ਲੱਗਦੀ ਸੀ, ਇਹਨਾਂ ਦਾ ਗਲਾਸ ਵੀ ਵੱਖਰਾ ਹੁੰਦਾ ਸੀ। ਇੱਥੋਂ ਤੱਕ ਕਿ ਇਹਨਾਂ ਗਰੀਬ ਲੋਕਾਂ ਨਾਲ ਵਿਤਕਰਾ ਕੀਤਾ ਜਾਂਦਾ ਸੀ। ਇਹਨਾਂ ਨੇ ਦਸਵੀਂ ਦੀ ਸਿੱਖਿਆ ਉੱਥੋਂ ਪਾਸ ਕੀਤੀ। ਇਸ ਤੋਂ ਬਾਅਦ ਉੱਥੋਂ ਦੇ ਇੱਕ ਸੇਠ ਨੇ ਦੇਖਿਆ ਕਿ ਬੱਚਾ ਜਿਹੜਾ ਬੜਾ ਹੋਣਹਾਰ ਹੈ। ਉਹਨਾਂ ਨੇ ਆਪਣੇ ਖਰਚੇ ਤੇ ਇਹਨਾਂ ਨੂੰ ਯੂ ਐਸ ਏ, ਅਮਰੀਕਾ 'ਚ ਭੇਜਿਆ। ਉੱਥੋਂ ਉਹਨਾਂ ਨੇ ਡਿਗਰੀਆਂ ਪ੍ਰਾਪਤ ਕਰਕੇ ਫਿਰ you UK, England ਵਿੱਚ ਆਏ। ਉੱਥੋਂ ਵੀ ਉੱਚ ਸਿੱਖਿਆ ਪ੍ਰਾਪਤ ਕੀਤੀ। ਉੱਥੋਂ ਉੱਚ ਸਿੱਖਿਆ ਪ੍ਰਾਪਤ ਕੀਤੀ ਇਹਨਾਂ ਨੇ। ਇਹਨਾਂ ਕੋਲ ਸਭ ਤੋਂ ਵੱਧ ਬੱਤੀ ਡਿਗਰੀਆਂ ਸਨ। ਉੱਥੋਂ ਸਿੱਖਿਆ ਪ੍ਰਾਪਤ ਕਰਕੇ ਜਦੋਂ ਸਾਡਾ ਮੁਲਕ ਆਜ਼ਾਦ ਹੋਇਆ ਤੇ ਪਹਿਲੇ ਸਾਡੇ ਪ੍ਰਧਾਨ ਮੰਤਰੀ ਜਿਹੜੇ ਡਾਕਟਰ ਭੀਮ ਆਪਣੇ ਡਾ- ਅਹ ਪੰਡਿਤ ਜਵਾਹਰ ਲਾਲ ਨਹਿਰੂ ਸਨ, ਉਹਨਾਂ ਨੇ ਇਹਨਾਂ ਨੂੰ ਪੜ੍ਹੇ ਲਿਖੇ ਹੋਣ ਕਰਕੇ ਇਹਨਾਂ ਨੂੰ ਆਪਣੀ ਵਜ਼ਾਰਤ ਵਿੱਚ ਕਾਨੂੰਨ ਮੰਤਰੀ ਬਣਾਇਆ ਤੇ ਉਸ ਦੇ ਨਾਲ ਨਾਲ ਹੀ ਇਹਨਾਂ ਨੂੰ ਸੰਵਿਧਾਨ ਲਿਖਣ ਦਾ ਜਿਹੜੀ ਹੈ ਉਹ ਵੀ ਜ਼ੋਰ ਦਿੱਤਾ। ਇਹਨਾਂ ਨੇ ਭਾਰਤ ਦੇ ਸੰਵਿਧਾਨ ਨੂੰ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਲਗਾਤਾਰ ਦਿਨ ਰਾਤ ਲਗਾ ਕੇ ਸੰਵਿਧਾਨ ਨੂੰ ਇਹਨਾਂ ਨੇ ਲਿਖਿਆ ਤੇ ਭਾਰਤ ਦੀ ਸਰਕਾਰ ਨੂੰ ਭੇਂਟ ਕੀਤਾ, ਜਿਹਦੇ ਵਿੱਚ ਸਾਰੇ ਸਮਾਜ ਦੇ ਵਰਗਾਂ ਨੂੰ ਬਰਾਬਰ ਦੇ ਅਧਿਕਾਰ ਕੀਤੇ। ਖਾਸ ਕਰਕੇ ਮਹਿਲਾ, ਜਿਹੜੀ ਕਿ ਉਸ ਵਕਤ ਉਹ ਪੜ੍ਹ ਨਹੀਂ ਸਕਦੀ, ਸਿਵਾ ਆਪਣੇ ਘਰਾਂ ਘਰਾਂ ਦੇ ਕੰਮਾਂ ਕਾਰਾਂ ਤੋਂ ਹੋਰ ਕੋਈ ਕੰਮ ਨਹੀਂ ਕਰ ਸਕਦੀ। ਇਹ ਡਾਕਟਰ ਅੰਬੇਦਕਰ ਦੀ ਦੇਣ ਹੈ ਕਿ ਅੱਜ ਜਿਹੜੀਆਂ ਮਹਿਲਾ ਪੁਰਸ਼ਾਂ ਦੇ ਬਰਾਬਰ ਚੰਗੇ ਚੰਗੇ ਅਹੁਦਿਆਂ ਤੇ ਕੋਈ ਮੰਤਰੀ ਬਣੇ ਹਨ, ਕੋਈ ਡੀਸੀ ਬਣੇ ਹਨ, ਕੋਈ ਰਾਸ਼ਟਰਪਤੀ ਬਣੇ ਹਨ, ਇਹ ਸਾਰੀ ਦੇਣ ਉਹਨਾਂ ਦੀ ਹੀ ਹੈ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਜੋ ਕੁਝ ਉਹਨਾਂ ਨੇ ਆਪਣੇ ਸੰਵਿਧਾਨ ਵਿੱਚ ਲਿਖਿਆ ਹੈ, ਸਾਨੂੰ ਸਾਰਿਆਂ ਨੂੰ ਉਹ ਤੇ ਚੱਲ ਕੇ ਤੇ ਸਾਨੂੰ ਆਪਣੇ ਬੱਚਿਆਂ ਨੂੰ ਪੜ੍ਹਾਈ ਜ਼ਰੂਰ ਕਰਾਉਣੀ ਹੈ।
ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਇਹ ਉਹਨਾਂ ਦਾ ਨਾਅਰਾ ਸੀ। ਉਹਨਾਂ ਨੇ ਨਾਲ ਇਹ ਵੀ ਕਿਹਾ ਸੀ ਕਿ ਜਿਹੜੀ ਵਿੱਦਿਆ ਉਹ ਇੱਕ ਸ਼ੇਰਨੀ ਹੈ, ਜਿਹੜੇ ਬੱਚੇ ਪੜ੍ਹ ਜਾਣਗੇ ਉਹ ਉੱਚ ਸਿੱਖਿਆ ਪ੍ਰਾਪਤ ਕਰਨਗੇ, ਚੰਗੀਆਂ ਨੌਕਰੀਆਂ ਪ੍ਰਾਪਤ ਕਰਨਗੇ। ਅੱਜ ਮੈਂ ਉਹਨਾਂ ਦੇ ਜਨਮ ਦਿਨ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਹਾਂ ਕਿ ਜਿਨ੍ਹਾਂ ਨੇ ਸਾਡੇ ਤੇ ਇੰਨਾ ਉਪਕਾਰ ਕੀਤਾ ਹੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਭੀਮ ਰਾਓ ਅੰਬੇਡਕਰ ਦਾ ਅੱਜ ਜਨਮ ਦਿਨ ਹੈ। ਮਤਲਬ ਕਿ ਜਿਨ੍ਹਾਂ ਨੇ ਆਪਣੇ ਸੁੱਤੀ ਕੌਮ ਜਿਹੜੀ ਸਾਡੀ ਸਾਰੀ ਜਗਾਈ ਹੈ, ਸਾਨੂੰ ਕੋਈ ਪਤਾ ਨਹੀਂ ਸੀ ਇਹਦੇ ਬਾਰੇ। ਅਗਰ ਇਹ ਨਾ ਹੁੰਦੇ ਤੇ ਅਸੀਂ ਜਿੱਦਾਂ ਪਹਿਲਾਂ ਟੋਕਰੀਆਂ ਢੋਂਦੇ ਹੁੰਦੇ ਸੀ, ਉਦਾਂ ਹੀ ਅਸੀਂ ਰਹਿੰਦੇ। ਇਹਨਾਂ ਦੀ ਸਾਡੇ ਤੇ ਬਹੁਤ ਉਪਕਾਰ ਹੈ। ਇਹਨਾਂ ਸਾਡੇ ਕੌਮ ਨੂੰ ਜਗਾਈ ਹੈ, ਬਹੁਤ ਆਫੀਸਰ ਬਣੇ ਨੇ।
ਮੈਂ ਸਤੀਸ਼ ਕੁਮਾਰ, ਵਾਈਸ ਪ੍ਰਧਾਨ, ਸ੍ਰੀ ਗੁਰੂ ਰਵਿਦਾਸ ਮੰਦਿਰ, ਭੰਡਾਰੀ ਗੇਟ, ਬਟਾਲਾ। ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਮੰਦਿਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਮਨਾਇਆ ਗਿਆ ਹੈ। ਇਸ ਮੌਕੇ ਤੇ ਬੱਚਿਆਂ ਨੂੰ ਕਿਤਾਬਾਂ ਵੰਡੀਆਂ ਗਈਆਂ ਹਨ ਅਤੇ ਬਾਬਾ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਲੱਡੂ ਵਗੈਰਾ ਵੰਡੇ ਗਏ ਹਨ ਅਤੇ ਜਿਸ ਨਾਲ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ। ਜ਼ਿਆਦਾ ਕੁਛ ਨਾ ਕਹਿੰਦੇ ਹੋਏ, ਜੈ ਭੀਮ, ਜੈ ਭਾਰਤ।
ਨਾਮ ਰਾਸ਼ੀ ਹੈ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਬਾਰੇ?
ਅੱਜ ਅਸੀਂ ਸਾਰੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਆਪਾਂ ਸਾਰੇ ਇਕੱਠੇ ਹੋਏ ਹਾਂ। ਆਪਾਂ ਹਰ ਸਾਲ ਬਾਬਾ ਜੀ ਦਾ ਜਨਮ ਦਿਨ ਇਦਾਂ ਹੀ ਮਨਾਉਂਦੇ ਹਾਂ। ਸਾਰੇ ਬਹੁਤ ਉਤਸ਼ਾਹ ਹੁੰਦੇ ਆ। ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਡੇ ਵਾਸਤੇ ਬਹੁਤ ਕੁਝ ਕੀਤਾ। ਮੈਂ ਉਹਨਾਂ ਵਾਸਤੇ ਇੱਕ ਛੋਟੀ ਜਿਹੀ ਕਵਿਤਾ ਕਵਾਂਗੀ, ਤੁਸੀਂ ਸਾਰਿਆਂ ਨੇ ਪਿਆਰ ਨਾਲ ਸੁਣਨੀ ਹੈ। ਫਰਕ ਮਿਟਾਉਣ ਸੀ ਉਹ ਰੱਬ ਬਣ ਆਇਆ, ਫਰਕ ਮਿਟਾਉਣ ਸੀ ਉਹ ਰੱਬ ਬਣ ਆਇਆ, ਧਰਤੀ ਤੋਂ ਚੁੱਕ ਜਿਹਨੇ ਕੁਰਸੀ ਤੇ ਬਿਠਾਇਆ। ਫਰਕ ਮਿਟਾਉਣ ਸੀ ਉਹ ਰੱਬ ਬਣ ਆਇਆ, ਧਰਤੀ ਤੋਂ ਚੁੱਕ ਜਿਹਨੇ ਕੁਰਸੀ ਤੇ ਬਿਠਾਇਆ। ਭੁੱਲ ਨਾ ਜਾਇਓ ਕਿ ਤੁਸੀਂ ਰਹਿਬਰਾਂ ਦੇ ਬੱਚੇ ਹੋ, ਬਾਬਾ ਸਾਹਿਬ ਦੀ ਸੋਚ ਨੂੰ ਬਚਾ ਕੇ ਰੱਖਿਓ, ਬਾਬਾ ਸਾਹਿਬ ਦੀ ਸੋਚ ਨੂੰ ਬਚਾ ਕੇ ਰੱਖਿਓ। ਚਾਹੇ ਰੋਟੀ ਖਾਇਓ ਘੱਟ, ਜ਼ਰੂਰ ਪੜ੍ਹ ਲਿਖ ਜਾਇਓ। ਚਾਹੇ ਰੋਟੀ ਖਾਇਓ ਘੱਟ, ਜ਼ਰੂਰ ਪੜ੍ਹ ਲਿਖ ਜਾਇਓ। ਹੱਕ ਸੱਚ ਲਈ ਜਿੱਥੇ ਚਾਹੇ ਅੜ ਜਾਇਓ, ਹੱਕ ਸੱਚ ਲਈ ਜਿੱਥੇ ਚਾਹੇ ਅੜ ਜਾਇਓ। ਤੁਸੀਂ ਸਾਂਝ ਪਿਆਰ ਵਾਲੀ ਪਾ ਕੇ ਰੱਖਿਓ, ਬਾਬਾ ਸਾਹਿਬ ਦੀ ਸੋਚ ਨੂੰ ਬਚਾ ਕੇ ਰੱਖਿਓ, ਬਾਬਾ ਸਾਹਿਬ ਦੀ ਸੋਚ ਨੂੰ ਬਚਾ ਕੇ ਰੱਖਿਓ। ਪੜ੍ਹ ਲਿਖ ਜਾਓ ਤੇ ਸੰਘਰਸ਼ ਰਹੋ ਕਰਦੇ, ਪੜ੍ਹ ਲਿਖ ਜਾਓ ਤੇ ਸੰਘਰਸ਼ ਰਹੋ ਕਰਦੇ, ਕੱਢ ਲਵੋ ਬਾਹਰ ਜੋ ਗਰੀਬੀ ਵਿੱਚ ਮਰਦੇ। ਪੜ੍ਹ ਲਿਖ ਜਾਓ ਤੇ ਸੰਘਰਸ਼ ਰਹੋ ਕਰਦੇ, ਕੱਢ ਲਵੋ ਬਾਹਰ ਜੋ ਗਰੀਬੀ ਵਿੱਚ ਮਰਦੇ। ਸਦਾ ਮੋਢੇ ਨਾਲ ਮੋਢਾ ਤੁਸੀਂ ਲਾ ਕੇ ਰੱਖਿਓ, ਬਾਬਾ ਸਾਹਿਬ ਦੀ ਸੋਚ ਨੂੰ ਬਚਾ ਕੇ ਰੱਖਿਓ, ਬਾਬਾ ਸਾਹਿਬ ਦੀ ਸੋਚ ਨੂੰ ਬਚਾ ਕੇ ਰੱਖਿਓ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ चौदह अप्रैल आई है, नई आजादी लाई है। चौदह अप्रैल आई है, नई आजादी लाई है। बुद्ध धर्म की क्या पहचान, मानव मानव एक समान। बुद्ध धर्म की क्या पहचान, मानव मानव एक समान। ਅਸੀਂ ਸਾਰੇ ਅੱਜ ਇੱਥੇ ਅਗਰ ਖੜੇ ਹਾਂ ਤੇ ਬਾਬਾ ਸਾਹਿਬ ਦੀ ਬਦੌਲਤ ਖੜੇ ਹਾਂ। ਉਹਨਾਂ ਨੇ ਇੱਕ ਸੌ ਬੱਤੀ ਡਿਗਰੀਆਂ ਪ੍ਰਾਪਤ ਕੀਤੀਆਂ। ਇਹਨਾਂ ਦਾ ਜਨਮ ਅਠਾਰਾਂ ਸੌ ਇਕਾਨਵੇਂ ਵਿੱਚ ਹੋਇਆ। ਆਪਾਂ ਸਾਰੇ ਬਾਬਾ ਸਾਹਿਬ ਜੀ ਨੂੰ ਬੋ- ਬਾਬਾ ਸਾਹਿਬ ਜੀ ਤੇ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇੱਥੋਂ ਤੱਕ ਲੈ ਕੇ ਆਏ ਆ। ਉਹਨਾਂ ਕਰਕੇ ਅੱਜ ਆਪਾਂ ਸਾਰੇ ਆਪਣੀ ਰੋਟੀ ਖਾ ਪਾ ਰਹੇ ਹਾਂ, ਪੜ੍ਹ ਲਿਖ ਜਾ ਰਹੇ ਹਾਂ। ਬਾਬਾ ਸਾਹਿਬ ਦਾ ਇੱਕੋ ਹੀ ਕਹਿਣਾ ਸੀ, ਪੜ੍ਹੋ ਲਿਖੋ ਤੇ ਸੰਘਰਸ਼ ਕਰੋ, ਤੇ ਸਾਨੂੰ ਉਹਨਾਂ ਦੇ ਕਹਿਣੇ ਤੇ ਹੀ ਚੱਲਣਾ ਚਾਹੀਦਾ ਹੈ। ਉਹਨਾਂ ਵਾਸ ਉਹਨਾਂ ਵਾਂਗੂ ਬਣੋ ਸਾਰੇ, ਪੜ੍ਹੋ ਲਿਖੋ ਤੇ ਸੰਘਰਸ਼ ਕਰੋ। ਜੈ।